ਹਾਂਜੀ, ਸਾਰੇ ਵੀਰਾਂ ਭਰਾਵਾਂ ਨੂੰ ਇੱਕ ਬਹੁਤ ਜ਼ਰੂਰੀ ਬੇਨਤੀ ਆ। ਸਾਰਿਆਂ ਤੋਂ ਪਹਿਲਾਂ ਤਾਂ ਇਸ ਵੀਡੀਓ ਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਨੂੰ ਪਤਾ ਕਿ ਜਿਹੜਾ ਤਾਪਮਾਨ ਆ, ਜੇ ਗੱਲ ਕਰੀਏ ਤਾਪਮਾਨ ਦੀ ਤਾਂ ਤਾਪਮਾਨ ਆ ਜਿਹੜਾ 45 ਡਿਗਰੀ ਤੋਂ 47 ਡਿਗਰੀ ਦੇ ਵਿਚਕਾਰ ਕਈਆਂ ਸ਼ਹਿਰਾਂ ਦਾ ਪਹੁੰਚ ਚੁੱਕਿਆ। ਤੇ ਜੇਕਰ ਆਪਾਂ ਗੱਲ ਕਰੀਏ ਰੁੱਖਾਂ ਦੀ ਤਾਂ ਰੁੱਖ ਮੈਨੂੰ ਲੱਗਦਾ ਮੇਰੀ ਸੁਰਤ ਦੇ ਵਿੱਚ ਜੇ ਮੈਂ ਇੰਨੇ ਸਾਲਾਂ ਤੋਂ ਵੇਖਾਂ ਤਾਂ ਇਹ ਸਾਲ ਦੇ ਵਿੱਚ ਮੈਂ ਦੇਖਿਆ ਕਿ ਬਹੁਤ ਘੱਟ ਰੁੱਖ ਆ ਜਿਹੜੇ ਰੁੱਖ ਫੁੱਟੇ ਨੇ, ਜਿਹੜੇ ਰੁੱਖਾਂ ਨੇ ਕਰੂੰਬਰਾਂ ਕੱਢੀਆਂ ਨੇ। ਜ਼ਿਆਦਾਤਰ ਰੁੱਖ ਆ ਜਿਹੜੇ ਉਹ ਸੁੱਕ ਸੜ ਗਏ ਨੇ। ਤੇ ਜੇ ਗੱਲ ਕਰੀ ਜਾਵੇ ਨਿੰਮਾਂ ਦੀ ਤਾਂ ਜੇ ਗੱਲ ਕੀਤੀ ਜਾਵੇ ਨਿੰਮਾਂ ਦੀ ਤਾਂ ਨਿੰਮਾਂ ਜਿਹੜੀਆਂ ਬਹੁਤ ਘੱਟ ਤਾਦਾਦ ਦੇ ਵਿੱਚ ਜਿਹੜੀਆਂ ਨਿੰਮਾਂ ਹਰੀਆਂ ਭਰੀਆਂ ਹੋਈਆਂ ਨੇ। ਸੋ ਜਿੱਥੇ ਦਰਖਤਾਂ ਦਾ ਇੰਨਾ ਬੁਰਾ ਹਾਲ ਆ, ਜਿੱਥੇ ਮਨੁੱਖ ਗਰਮੀ ਦੇ ਵਿੱਚ ਤਰਾਸ ਤਰਾਸ ਕਰਦਾ ਪਿਆ, ਉੱਥੇ ਜਿਹੜੇ ਸਾਡੇ ਪੰਛੀ ਆ, ਜਾਨਵਰ ਆ, ਜਿਹੜੇ ਸਾਡੇ ਅਵਾਰਾ ਪਸ਼ੂ ਆ, ਸੋ ਉਹਨਾਂ ਲਈ ਸਾਡਾ ਇੱਕ ਉਪਰਾਲਾ ਕਰਨ ਦਾ ਜ਼ਰੂਰ ਜਿਹੜਾ ਸਾਡਾ ਮੈਂ ਕਹਿ ਲਓ ਕਿ ਕਰਤੱਵ ਬਣਦਾ ਕਿ ਅਸੀਂ ਜਿਹੜੇ ਦਰਖਤ ਆ, ਜਿਵੇਂ ਦਰਖਤਾਂ ਦੇ ਥੱਲੇ ਹੋਰ ਨਹੀਂ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਲਿਆਓ ਜੀ ਮਿੱਟੀ ਦੇ ਭਾਂਡੇ ਲੈ ਕੇ ਆਓ, ਪਹਿਲਾਂ ਉਹ ਭਰ ਕੇ ਰੱਖੋ। ਨਹੀਂ, ਤੁਹਾਡੇ ਘਰੇ ਵੇਸਟ ਬੋਤਲਾਂ ਪਈਆਂ ਨੇ, ਉਹਨਾਂ ਬੋਤਲਾਂ ਨੂੰ ਵੱਢ ਲਓ, ਵੇਸਟ ਪੀਪੀਆਂ ਪਈਆਂ ਨੇ, ਉਹਨਾਂ ਪੀਪੀਆਂ ਨੂੰ ਵੱਢ ਲਓ ਤੇ ਦਰਖਤਾਂ ਦੇ ਥੱਲੇ ਜਿਹੜੇ ਉਹ ਭਾਂਡੇ ਆ ਜ਼ਰੂਰ ਪਾਣੀ ਦੇ ਭਰ ਕੇ ਰੱਖੋ, ਤਾਂ ਜੋ ਜਿਹੜੇ ਪੰਛੀ ਆ ਉਹ ਉੱਥੋਂ ਪਾਣੀ ਪੀ ਸਕਣ, ਕਿਉਂਕਿ ਬਹੁਤ ਸਾਰੇ ਪੰਛੀ ਆ ਜਿਹੜੇ ਮਰਦੇ ਜਾ ਰਹੇ ਆ ਗਰਮੀ ਦੇ ਵਿੱਚ। ਜੇ ਗੱਲ ਕਰੀਏ ਆਪਾਂ ਰਾਜਸਥਾਨ ਦੀ ਤਾਂ ਜਿਹੜਾ ਮੋਰ ਉੱਥੇ ਬਹੁਤ ਤਾਦਾਦ ਦੇ ਵਿੱਚ ਜਿਹੜੇ ਮੋਰ ਮਰ ਚੁੱਕੇ ਆ, ਕਿਉਂਕਿ ਉੱਥੇ 50 ਡਿਗਰੀ ਸੈਂਟੀਗ੍ਰੇਡ ਤੋਂ ਤਾਪਮਾਨ ਜਿਹੜਾ ਉੱਪਰ ਜਾ ਚੁੱਕਿਆ। ਸੋ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ, ਜਿਵੇਂ ਕਹਿ ਲਓ ਕਿ ਚਿੜੀਆਂ ਵੈਸੇ ਤਾਂ ਅਲੋਪ ਹੀ ਹੋ ਗਈਆਂ, ਪਰ ਜਿਹੜੀਆਂ ਬਚੀਆਂ ਕੁਚੀਆਂ ਥੋੜ੍ਹੀਆਂ ਬਹੁਤੀਆਂ ਚਿੜੀਆਂ, ਘੁੱਗੀਆਂ, ਗਟਾਰਾਂ, ਇਹ ਵੀ ਤੜਫ ਤੜਫ ਕੇ ਮਰ ਰਹੀਆਂ। ਤੇ ਸੋ ਆਂਹਦੇ ਹੁੰਦੇ ਆ 84 ਲੱਖ ਜੂਨ 'ਚੋਂ ਜੇ ਮਨੁੱਖਾ ਜਨਮ ਮਿਲਿਆ ਨਾ ਤੇ ਉਹ ਇਸ ਸੋਝੀ ਨਾਲ ਮਿਲਿਆ ਕਿ ਮਨੁੱਖ ਨੂੰ ਸੋਝੀ ਆ, ਮਨੁੱਖ ਨੂੰ ਪਤਾ। ਜਾਨਵਰ ਨੇ ਤੁਹਾਨੂੰ ਬੋਲ ਕੇ ਨਹੀਂ ਦੱਸਣਾ, ਪਸ਼ੂ ਨੇ ਤੁਹਾਨੂੰ ਬੋਲ ਕੇ ਨਹੀਂ ਦੱਸਣਾ। ਦੇਖੋ, ਤੁਹਾਡੇ ਘਰਾਂ ਦੇ ਵਿੱਚ ਵੇਸਟ ਡਰੰਮ ਪਏ ਆ, ਉਹ ਡਰੰਮਾਂ ਨੂੰ ਵੱਢ ਲਓ। ਜਿੱਥੇ ਅਵਾਰਾ ਪਸ਼ੂ ਤੁਹਾਨੂੰ ਦੀਂਹਦੇ ਆ, ਉੱਥੇ ਉਹ ਡਰੰਮ ਭਰ ਕੇ ਰੱਖ ਦਿਓ, ਉਹ ਪਾਣੀ ਪੀਣਗੇ। ਸੋ ਕਹਿਣ ਦਾ ਭਾਵ ਆ, ਬੇਜ਼ਬਾਨਿਆਂ ਲਈ ਜੇ ਤੁਸੀਂ ਕੁਛ ਕਰੋਗੇ ਨਾ ਤੇ ਤੁਹਾਡੇ ਲਈ ਪਰਮਾਤਮਾ ਕਰੂਗਾ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਇੰਨੀ ਜ਼ਿਆਦਾ ਗਰਮੀ ਪੈ ਰਹੀ ਆ ਤੇ ਇਸ ਗਰਮੀ ਦੇ ਨਾਲ ਆ ਜਿਹੜੇ ਜਾਨਵਰ ਬਹੁਤ ਫੁੜਕ ਫੁੜਕ ਕੇ ਡਿੱਗ ਰਹੇ ਆ, ਪਸ਼ੂ ਬਹੁਤ ਜਿਹੜੇ ਵਿਚਾਰੇ ਭੁੱਖੇ ਪਿਆਸੇ, ਜਿਨ੍ਹਾਂ ਦੀਆਂ ਗਿੱਠ ਗਿੱਠ ਦੀਆਂ ਜੀਭਾਂ ਨਿਕਲੀਆਂ ਪਈਆਂ। ਸੋ ਆਓ ਇੱਕ ਉਪਰਾਲਾ ਕਰੀਏ ਸਾਰੇ ਭੈਣ ਭਰਾ, ਸਾਰੇ ਭੈਣ ਭਰਾਵਾਂ ਦਾ ਇਹ ਮਤਲਬ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਤੁਸੀਂ ਇਸ ਕਦਮ ਨੂੰ ਚੱਕੋ। ਦਰਖਤਾਂ ਦੇ ਥੱਲੇ ਜਿਹੜਾ ਤੁਸੀਂ ਜ਼ਰੂਰ ਪਾਣੀ ਦੇ ਭਾਂਡੇ, ਪਲਾਸਟਿਕ ਦੇ ਭਾਂਡੇ ਕੋਈ ਵੀ ਹੋਣ, ਤੇ ਉਹਨਾਂ ਭਾਂਡਿਆਂ ਨੂੰ ਜ਼ਰੂਰ ਤੁਸੀਂ ਭਰ ਭਰ ਕੇ ਰੱਖੋ ਤਾਂ ਜੋ ਚਿੜੀਆਂ, ਜਨੌਰ, ਜਾਨਵਰ ਆ ਜਿਹੜੇ ਉਹ ਪਾਣੀ ਪੀ ਸਕਣ, ਕਿਉਂਕਿ ਗਰਮੀ ਦੇਖੋ ਸੁਬਾਹ ਤੋਂ ਹੀ ਸਟਾਰਟ ਹੋ ਜਾਂਦੀ ਆ ਤੇ ਸ਼ਾਮ ਨੂੰ ਮੈਨੂੰ ਲੱਗਦਾ ਰਾਤ ਅੱਧੀ ਰਾਤ ਤੱਕ ਆ ਜਿਹੜੀ ਰਾਤ ਨਹੀਂ ਠਰਦੀ। ਤੇ ਜੇ ਆਪਾਂ ਚਾਹੁੰਦੇ ਹਾਂ ਕਿ ਅਸੀਂ ਏਸੀਆਂ ਦੇ ਵਿੱਚ ਬੈਠੇ ਹੋਈਏ, ਸਾਡੇ ਤੇ ਪੱਖੇ ਕੂਲਰ ਚੱਲਦੇ ਹੋਣ, ਤਾਂ ਉਹ ਵੀ ਜਿਹੜੇ ਕੁਦਰਤ ਦੇ ਜੀਵ ਆ, ਉਹ ਵੀ ਜਿਹੜੇ ਪਰਮਾਤਮਾ ਵੱਲੋਂ ਸਾਜੇ ਹੋਏ ਆ, ਤੇ ਉਹਨਾਂ ਲਈ ਜੇ ਕੋਈ ਕੁਛ ਕਰ ਸਕਦਾ। ਦੇਖੋ, ਜਾਨਵਰ ਜਾਨਵਰ ਲਈ ਨਹੀਂ ਕੁਛ ਕਰ ਸਕਦਾ, ਪਸ਼ੂ ਪਸ਼ੂ ਲਈ ਨਹੀਂ ਕੁਛ ਕਰ ਸਕਦਾ, ਦਰਖਤ ਦਰਖਤ ਲਈ ਨਹੀਂ ਕੁਛ ਕਰ ਸਕਦਾ, ਪਰ ਮਨੁੱਖਾ ਜਨਮ ਇੱਕ ਇਹੋ ਜਿਹਾ ਸੋਝੀਵਾਨ ਜਨਮ ਆ ਜਿਹੜਾ ਕਿ ਇਹਨਾਂ ਸਾਰਿਆਂ ਲਈ ਕੁਛ ਨਾ ਕੁਛ ਕਰ ਸਕਦਾ। ਸੋ ਇੱਥੇ ਮੈਂ ਸਾਰੇ ਆਪਦੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਵੀ ਆਓ ਇੱਕ ਹੰਭਲਾ ਮਾਰੋ, ਜਿੱਥੇ ਵੀ ਤੁਹਾਨੂੰ ਜਾਨਵਰ ਦੀਂਹਦੇ ਆ, ਜਿੱਥੇ ਵੀ ਤੁਹਾਨੂੰ ਪੰਛੀ ਦੀਂਹਦੇ ਆ, ਉੱਥੇ ਜ਼ਰੂਰ ਭਾਂਡੇ ਭਰ ਕੇ ਰੱਖੋ। ਤੇ ਇੱਕ ਆਉਂਦੇ ਜਾਂਦੇ ਰਸਤੇ ਦੇ ਵਿੱਚ ਨਾ ਤੁਸੀਂ ਸਭ ਤੋਂ ਜ਼ਰੂਰੀ ਗੱਲ ਆ ਜਿਹੜੀ ਵੀ ਇੱਕ ਇੱਕ ਕੰਟੇਨਰ ਆਪਦੀਆਂ ਗੱਡੀਆਂ ਦੇ ਵਿੱਚ ਜ਼ਰੂਰ ਪਾਣੀ ਦਾ ਭਰ ਕੇ ਰੱਖੋ, ਕਿਉਂਕਿ ਅੱਜ ਕੱਲ੍ਹ ਗੱਡੀਆਂ ਨੂੰ ਅੱਗ ਬਹੁਤ ਜ਼ਿਆਦਾ ਪੈ ਰਹੀ ਹੈ। ਇੱਕ ਟੈਂਕੀਆਂ ਜਿਹੜੀਆਂ ਫੁੱਲ ਨਾ ਭਰਾਓ ਤੇਲ ਦੇ ਨਾਲ, ਕਿਉਂਕਿ ਇਹ ਵੀ ਇੱਕ ਵੱਡਾ ਰੀਜ਼ਨ ਮੰਨਿਆ ਜਾ ਰਿਹਾ ਗਰਮੀ ਦੇ ਕਾਰਨ ਅੱਗ ਲੱਗਣ ਦਾ। ਸੋ ਇਹ ਨਹੀਂ ਕਿ ਤੁਹਾਡੇ ਨਾਲ ਇਹ ਘਟਨਾ, ਰੱਬ ਨਾ ਕਰੇ, ਖੁਦਾ ਦਾ ਖਾਸਤਾ, ਰਾਹ ਜਾਂਦੇ ਕਿਸੇ ਰਾਹਗੀਰੀ ਨਾਲ ਹੀ ਵਾਪਰਦੀ ਹੈ। ਤੁਹਾਡੇ ਕੋਲੇ ਪਾਣੀ ਆ, ਤੁਹਾਡੀ ਇੱਕ ਮੁੱਢਲੀ ਸਹਾਇਤਾ ਉਹਦੇ ਲਈ, ਤੁਸੀਂ ਉਹ ਸਹਾਇਤਾ ਕਰ ਸਕਦੇ ਹੋ। ਤੁਹਾਨੂੰ ਕਿਸੇ ਕੋਈ ਜਾਨਵਰ ਤੜਫਦਾ ਦਿਸਦਾ, ਉਹਨੂੰ ਦੋ ਬੂੰਦਾਂ ਪਾਣੀ ਦੀਆਂ ਪਿਆ ਸਕਦੇ ਹੋ। ਤੁਹਾਨੂੰ ਕੋਈ ਪਸ਼ੂ ਮਿਲਦਾ, ਜੀਭ ਕੱਢੀ ਪਈ ਵਿਚਾਰਾ ਤੜਫ ਰਿਹਾ, ਤੇ ਉਹ ਤੁਹਾਡੀ ਦੋ ਘੁੱਟਾਂ ਪਾਣੀ ਦੇ ਨਾਲ ਆ ਜਿਹੜੀ ਉਹਦੀ ਜ਼ਿੰਦਗੀ ਬਚ ਸਕਦੀ ਆ। ਜੇ ਤਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਲੱਗੀ, ਚੰਗੀ ਲੱਗੀ, ਵਧੀਆ ਲੱਗੀ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਵੀਡੀਓ ਤੁਸੀਂ YouTube, Instagram, ਰੀਲ ਤੇ ਫੇਸਬੁੱਕ ਤੇ ਸਾਰੀਆਂ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀਆਂ ਅਰਦਾਸਾਂ, ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਮੇਰੇ ਲਈ ਬਹੁਤ ਸਾਰੀਆਂ ਅਰਦਾਸਾਂ ਕੀਤੀਆਂ, ਫਿਕਰਮੰਦ ਰਹੇ ਆ, ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ। ਪਰਮਾਤਮਾ ਨੇ ਜਿਹੜਾ ਰੋਗ ਕੱਟਿਆ, ਮੈਂ ਠੀਕ ਆ। ਚਲੋ ਸਮਾਂ ਲੱਗ ਜਾਣਾ, ਮਹੀਨਾ ਹੀ 2 ਮਹੀਨੇ ਚ ਰਿਕਵਰੀ ਹੋ ਜੂਗੀ, ਪਰ ਬਹੁਤ ਹੱਦ ਤੱਕ ਠੀਕ ਆ। ਮੇਰੇ ਬੱਚਿਆਂ ਦੀ ਕਿਸਮਤ ਨੂੰ ਤੁਹਾਡੇ ਭੈਣਾਂ ਭਰਾਵਾਂ ਦੀਆਂ ਦੁਆਵਾਂ ਦੇ ਨਾਲ ਅੱਜ ਮੈਂ ਆਪਣੇ ਬੱਚਿਆਂ ਦੇ ਵਿੱਚ ਬੈਠੀ ਹਾਂ। ਧੰਨਵਾਦ ਜੀ ਸਾਰਿਆਂ ਦਾ।